ਪਹਿਲੇ ਰਗੜਦੀ ਉਹਨੂੰ ਆ।
ਪਰ ਜਗਦੀਪ ਦਾ ਨਾਂ ਪਰਚੇ ਤੋਂ ਬਾਹਰ ਕਿਵੇਂ? ਕੀ ਅੰਦਰ ਕੋਈ ਸੈਟਿੰਗ ਚੱਲ ਰਹੀ?
ਇਹ ਮੈਂ ਕਿੱਧਰ ਭੱਜੂਗਾ? ਕਿਸੇ ਨੂੰ ਨਹੀਂ ਭੱਜਣਾ। ਪਰ ਮਾਨ ਸਾਹਿਬ ਲੱਗਦਾ ਨਹੀਂ ਸੀ ਵੀ ਯਾਰ ਐਂ ਬਦਲ ਜਾਣਗੇ। ਇਹ 21ਵੀਂ ਸਦੀ ਚੱਲਦੀ ਆ ਵੀ ਤੁਹਾਡਾ ਵੀ ਅੰਤ ਨੇੜੇ ਹੀ ਆ ਜੇ ਗਿਫਟ ਦੀ ਤੇ ਆਂਦੇ ਪਰਚਿਆਂ ਦਾ। ਹੁਣ ਜੇ ਆਪਣੇ ਨਾਲ ਇੰਨਾ ਧੱਕਾ ਹੋ ਰਿਹਾ।
ਮੁੱਖ ਮੰਤਰੀ ਨਾਲ ਤੁਹਾਡੀ ਵਧੀਆ ਲਿਹਾਜ਼ ਵੀ ਰਹੀ ਹੈ, ਹਨਾ? ਤੇ ਡਾਇਰੈਕਟਲੀ ਤੁਸੀਂ ਇੱਕ ਦੂਜੇ ਨੂੰ ਜਾਣਦੇ ਹੋ, ਕਿਤੇ ਨਾ ਕਿਤੇ ਤੁਸੀਂ ਨਹੀਂ ਥੋੜਾ ਬਹੁਤਾ ਦਬਾਅ ਪਾਇਆ ਵੀ ਇਹ ਹੋ ਕੀ ਰਿਹਾ, ਚੱਲ ਕੀ ਰਿਹਾ, ਲੋਕਾਂ 'ਚ ਤੁਹਾਨੂੰ ਆਉਣਾ ਪਊਗਾ?
ਲਿਹਾਜ਼ ਤਾਂ ਤੁਹਾਡੀ ਵੀ ਹੋਣੀ ਹੈ ਆ ਬਾਈਆਂ ਸਾਰਿਆਂ ਨੇ, ਕਿਉਂਕਿ ਵੋਟ ਉਹ ਤਾਂ ਕੱਲੇ ਕੱਲੇ ਨੇ ਪਾਈ ਆ।
ਪਾਈ ਹੈ ਬਾਈ,
ਹਾਂ, ਅਕਾਲੀਆਂ ਨੇ ਪਾਈ ਹੈ, ਕਾਂਗਰਸੀ ਪਾਈ ਆ। ਭਗਵੰਤ ਮਾਨ ਸਾਹਿਬ ਯਾਰ ਜਿਹਦੇ ਨਾਲ ਲਿਹਾਜ਼ ਆ, ਪਹਿਲੇ ਰਗੜਦੀ ਉਹਨੂੰ ਆ। ਹੁਣ ਕੀ ਕਹੀਏ ਯਾਰ, ਹਨਾ?
ਉਹ ਤਾਂ ਹੁਣ ਰਗੜੀ
ਹਾਂ, ਲਿਹਾਜ਼ ਕੱਲੇ ਮੇਰੇ ਨਾਲ ਨਹੀਂ, ਸਾਰਿਆਂ ਨਾਲ ਹੀ ਰਹੀ ਆ। ਕੱਲੇ ਕੱਲੇ ਵਰਕਰਾਂ ਨੂੰ ਫੋਨ ਵੀ ਆਉਂਦੇ ਰਹੇ ਆ, ਹਨਾ? ਪਰ ਮਾਨ ਸਾਹਿਬ ਲੱਗਦਾ ਨਹੀਂ ਸੀ ਵੀ ਯਾਰ ਐਂ ਬਦਲ ਜਾਣਗੇ।
ਤੇ ਇਸ ਮਸਲੇ ਤੇ ਕੋਈ ਸਪੈਸ਼ਲ ਗੱਲਬਾਤ ਤਾਂ ਨਹੀਂ ਤੁਸੀਂ ਕੀਤੀ?
ਯਾਰ ਬਾਈ ਕਮਾਲ ਕਰ ਦਾਂਗੇ ਆ, ਗੱਲਬਾਤ ਕਰੀ ਤਾਂ ਜਾਂਦੇ, ਗਿਫਟ ਦੀ ਤਾਂ ਜਾਂਦੇ ਆਪਣੀ ਸਾਰੀ ਟੀਮ ਨੂੰ ਪਰਚਿਆਂ ਦਾ। ਹੁਣ ਜੇ ਆਪਣੇ ਨਾਲ ਇੰਨਾ ਧੱਕਾ ਹੋ ਰਿਹਾਗਾ ਤੇ ਫਿਰ ਇਹਦੇ ਤੇ ਗੱਲਾਂ ਕਾਹਦੀਆਂ? ਜਾਂ ਉਹ ਮੈਨੂੰ ਗੱਲਾਂ ਕਾਲ ਕਰਦੇ ਹੋਣ, ਉਹਦਾ ਟਾਈਮ ਗਏ। ਉਦੋਂ ਉਹ ਤਾਂ ਜਦੋਂ ਮੇਰੇ ਨਾਲ ਗੱਲ ਹੋਈ, ਉਦੋਂ ਸਾਰੇ ਪੰਜਾਬ ਨਾਲ ਹੁੰਦੀ ਸੀ।
ਬਿਲਕੁਲ ਬਿਲਕੁਲ।
ਜਦੋਂ ਮੰਨ ਲਾ ਵੀ ਪੰਜਾਬ ਨਾਲ ਹੋਣੋਂ ਹਟ ਗਈ, ਉਦੋਂ ਹੀ ਮੇਰੇ ਨਾਲ ਹੋਣੋਂ ਹਟ ਗਈ। ਅੱਜ ਦੇ ਟਾਈਮ 'ਚ ਮਾਨ ਸਾਹਿਬ ਕੋਲੇ ਕੁਰਸੀ ਵੱਡੀ ਆ, ਉਹ ਆਪਦੇ ਲੈਵਲ ਦੇ ਹਿਸਾਬ ਨਾਲ ਰਹਿੰਦੇ, ਆਪਣੇ ਵਰਗੇ ਨੂੰ ਕੌਣ ਪੁੱਛਦਾ? ਕਿਉਂਕਿ ਤੁਸੀਂ ਬਹੁਤ ਵੱਡਾ ਸਾਥ ਦਿੱਤਾ, ਲੋਕ ਹੀ ਆ ਯਾਰ, ਲੋਕ ਚਾਹਣ ਬੰਦਾ ਅਰਸ਼ ਤੇ ਨਹੀਂ ਫਰਸ਼ ਤੇ, ਹਨਾ? ਤੁਹਾਡੇ ਸਿਰ ਤੇ ਹੀ ਆ ਸਾਰਾ ਕੰਮ।
ਵਿੱਚ ਲੋਕ ਇਹ ਚੀਜ਼ ਦੇ ਕਮੈਂਟ ਜਾਂ ਉਹ ਕਰੀ ਜਾਂਦੇ ਨੇ, ਕਹਿੰਦੇ ਵੀ ਜਗਦੀਪ ਰੰਧਾਵਾ ਵੀ ਉੱਥੇ ਸ਼ਾਮਲ ਤਾਂ ਹੈਗਾ ਸੀ ਉਸ ਤਰੀਕ ਨੂੰ, 3 ਨੂੰ, ਪਰ ਜਗਦੀਪ ਦਾ ਨਾਂ ਪਰਚੇ ਤੋਂ ਬਾਹਰ ਕਿਵੇਂ? ਕੀ ਅੰਦਰ ਕੋਈ ਸੈਟਿੰਗ ਚੱਲ ਰਹੀ ਸੀ ਪਹਿਲਾਂ ਹੀ?
ਹਾਂ, ਬਹੁਤ ਸੈਟਿੰਗ ਆ ਮੇਰੀ ਸਾਰੀ ਟੀਮ ਨੂੰ ਤਾਂ ਪਤੰਦਰਾ ਰੋਟੀ ਨਹੀਂ ਖਾਣ ਦਿੰਦੇ, 20 ਦਿਨ ਹੋ ਗਏ। ਸੈਟਿੰਗ ਕਾਹਦੀ ਆ? ਖੁੱਲੀ FIR ਆ, ਮੈਂ ਕਿੱਧਰ ਭੱਜੂਗਾ? ਕਿਸੇ ਨੂੰ ਨਹੀਂ ਭੱਜਣਾ। ਅੱਜ ਇੱਕ ਉਹ ਵਿਸ਼ਵਦੀਪ ਦੀ ਉਹੀ ਵਾਇਰਲ ਹੀ ਹੋਈ ਜਾਂਦੀ ਰਿਕਾਰਡਿੰਗ ਵੀ ਜਿੰਨੇ ਯੂਟਿਊਬਰ ਜੇ ਫਿਰਦੇ ਆ ਪੰਜਾਬ ਦੇ, ਸਾਰੇ ਹੀ ਟੰਗਣੇ ਆ, ਇੱਥੇ ਕੋਈ ਨਹੀਂ ਬਚੂਗਾ। ਕਿਉਂਕਿ ਇਹ ਜਿਹੜੀ ਪਾਰਟੀ ਹੈ ਨਾ, ਸੋਸ਼ਲ ਮੀਡੀਆ ਤੋਂ ਬਣੀ ਵੀ ਹੈ, ਇਹਨਾਂ ਦਾ ਗਰਾਊਂਡ ਉੱਥੇ ਹੀ ਆ ਵੱਧ। ਜੇ ਉੱਥੋਂ ਇਹਨਾਂ ਦਾ ਗਰਾਊਂਡ ਨੂੰ ਢਾਹੂ ਕੋਈ ਵੀ ਮਰਜ਼ੀ ਯੂਟਿਊਬਰ ਆ, ਸਭ ਨਾਲ ਇਹੀ ਹਾਲ ਹੋਊ। ਆਉਣ ਵਾਲੇ ਟਾਈਮ 'ਚ ਇੱਥੇ ਨਾ ਮੈਂ ਨਾ ਤੁਸੀਂ, ਕਿਸੇ ਨੇ ਨਹੀਂ ਬਚਣਾ, ਜਿਹੜੇ ਹਿਸਾਬ ਨਾਲ ਆਵਾਜ਼ਾਂ ਬੰਦ ਹੋ ਰਹੀਆਂ। ਇਹ ਭਗਵੰਤ ਮਾਨ ਸਾਹਿਬ ਫਿਰ ਕਹਿੰਦੇ ਆ ਵੀ ਯਾਰ ਸਾਡੇ ਨਾਲ ਦਿੱਲੀ 'ਚ ਧੱਕਾ ਕਰ ਰਹੀ ਆ ਮੋਦੀ ਸਰਕਾਰ, ਕਹਿੰਦੇ ਆ ਨਾ ਇਹ ਬਾਰ-ਬਾਰ ਵੀ ਲੋਕਤੰਤਰ ਦਾ ਘਾਣ ਕਰ ਰਹੀ ਆ। ਤੇ ਫਿਰ ਇੱਥੇ ਕੀ ਹੋ ਰਿਹਾ ਹੈਗਾ? ਇੱਥੇ ਇਹ ਵਿਸ਼ਵਦੀਪ ਵਰਗਿਆਂ ਨੂੰ ਪੁਲਿਸ ਦੀਆਂ ਕਾਲਾਂ ਜਾ ਰਹੀਆਂ ਯਾਰ। ਬਾਈ ਹੱਥ ਖੜੇ ਆ ਯਾਰ, ਬਾਹਲਾ ਧੱਕੇ ਨਾਲ ਦਬਾਉਣ ਦੀ ਕੋਸ਼ਿਸ਼ ਕਰ ਰਿਹਾ। ਪਹਿਲਾਂ ਵਾਲੀਆਂ ਸਰਕਾਰਾਂ 'ਚ ਵੀ ਇਹ ਕੁਝ ਨਹੀਂ ਹੋਇਆ ਸੀਗਾ। ਮਾਨ ਸਾਹਿਬ ਬੇਨਤੀ ਹੈ ਵੀ ਸਮਾਂ ਰਹਿੰਦਾ ਹਜੇ ਵੀ ਸਮਝ ਜਾਓ, ਨਹੀਂ ਤਾਂ ਫਿਰ ਲੋਕ ਤਾਂ ਤਿਆਰ ਬੈਠੇ ਆ। ਲੋਕਾਂ ਨੇ ਜਿਹੜਾ ਆਹ ਬਦਲਾਅ ਤੋਂ ਗਾਹਾਂ ਅਗਲਾ ਬਦਲਾਅ ਵੀ ਦੇਖ ਲੈਣਗੇ। ਲੋਕ ਜਾਗਰ ਕਹਿੰਦੇ ਆ ਵੀ ਹੁਣ ਇਹ ਇੱਥੇ ਐਂ ਖੜ ਨਹੀਂ ਰਹੇ। ਅੱਗੇ ਮਾਨ ਸਾਹਿਬ ਆਪ ਹੀ ਕਹਿੰਦੇ ਰਹੇ ਵੀ ਬਾਦਲ ਅਬੋਹਰ ਜਾ ਕੇ ਕੁਝ ਹੋਰ ਬੋਲ ਦਿੰਦਾ ਸੀ, ਪਟਿਆਲੇ ਹੋਰ, ਲੋਕਾਂ ਨੂੰ ਪਤਾ ਨਹੀਂ ਲੱਗਦਾ ਸੀਗਾ। ਤੇ ਹੁਣ ਮਾਨ ਸਾਹਿਬ ਨੈੱਟ ਦਾ ਜ਼ਮਾਨਾ ਤੁਹਾਡਾ ਵੀ, ਜੇ ਤੁਸੀਂ ਬਠਿੰਡੇ ਕੁਝ ਹੋਰ ਬੋਲੋਗੇ, ਬਰਨਾਲੇ ਹੋਰ ਬੋਲੋਗੇ, ਜਾਗਰ ਕੀ ਇੰਨੇ ਆ, 21ਵੀਂ ਸਦੀ ਚੱਲਦੀ ਆ ਵੀ ਤੁਹਾਡਾ ਵੀ ਅੰਤ ਨੇੜੇ ਹੀ ਆ ਜੇ ਜਿਸ ਹਿਸਾਬ ਨਾਲ ਚੱਲ ਰਹੇ।